ਹੈਪੀ ਨਿਊ ਈਅਰ ਸਾਰਿਆਂ ਨੂੰ ਮੇਰੇ ਵੱਲੋਂ, ਜੇ ਐਨ ਵੀ ਕਿਚਨ ਵੱਲੋਂ। ਤੇ ਅੱਜ ਆਪਾਂ ਪਾਲਕ ਵਾਲੇ ਪਰੌਂਠੇ ਬਣਾਵਾਂਗੇ। ਇਹ ਪਾਲਕ ਆ, ਇਹਨੂੰ ਆਪਾਂ ਆਪਾਂ ਕੱਟ ਕੇ ਇਸ ਤਰੀਕੇ ਨਾਲ ਕੱਟ ਲਿਆ, ਛੋਟੇ ਛੋਟੇ ਪੀਸਾਂ ਦੇ ਵਿੱਚ ਧੋ ਕੇ ਇੱਕ ਛੰਨੀ ਦੇ ਵਿੱਚ ਰੱਖ ਲਿਆ ਆ। ਤੇ ਹੁਣ ਆਪਾਂ ਪਾਲਕ ਵਾਲੇ ਪਰੌਂਠੇ ਬਣਾਵਾਂਗੇ। ਇਹਨੂੰ ਹੁਣ ਆਪਾਂ ਤੇ ਮੈਂ ਆਟਾ ਲਿਆ ਹੋਇਆ ਆ, ਆਟੇ 'ਚ ਆਪਾਂ ਪਾਲਕ ਪਾਵਾਂਗੇ। ਆਪਾਂ ਪਾਤੀ ਆ, ਆਪਾਂ ਪਾਲਕ ਪਾਤੀ ਆਟੇ ਦੇ ਵਿੱਚ। ਜਿੰਨਾ ਕੁ ਤੁਸੀਂ ਆਟਾ ਲੈਣਾ ਉਸ ਹਿਸਾਬ ਨਾਲ ਪਾਲਕ ਪਾ ਸਕਦੇ ਜੋ। ਮਸਾਲਾ, ਲਾਲ ਮਿਰਚ ਅੱਧਾ ਚਮਚ, ਕਿਉਂਕਿ ਬੱਚਿਆਂ ਨੇ ਖਾਣੀ, ਇਸ ਕਰਕੇ ਮੈਂ ਘੱਟ ਹੀ ਪਾਈ ਹੋਈ ਆ। ਹਰੀ ਮਿਰਚ ਵੀ ਪਾਈ ਹੋਈ ਆ। ਹਲਦੀ, ਹਲਦੀ ਨਾਲ ਤੇ ਰੰਗ ਬਹੁਤ ਸੋਹਣਾ ਆਉਂਦਾ ਹੈ ਰੋਟੀ ਦਾ। ਤੇ ਆਪਾਂ ਪਾਵਾਂਗੇ ਹੁਣ ਨਮਕ ਸਵਾਦ ਅਨੁਸਾਰ, ਜਿੰਨਾ ਕੁ ਆਪਾਂ ਰੋਟੀ ਦੇ ਵਿੱਚ ਚਾਹੀਦਾ ਆ। ਤੇ ਨਾਲ ਹੀ ਆਪਾਂ ਪਿਆਜ਼, ਹਰੀ ਮਿਰਚ, ਅਦਰਕ ਪਾਵਾਂਗੇ। ਆਪਾਂ ਗ੍ਰੇ ਮੈਂ ਚੋਪਰ ਦੇ ਵਿੱਚ ਕਰ ਲਿਆ ਸੀ, ਇਹਦਾ ਵੀ ਟੇਸਟ ਵਧੀਆ ਆਉਂਦਾ। ਤੇ ਨਾਲ ਹੀ ਆਪਾਂ ਥੋੜਾ ਜਿਹਾ ਨਾਲ ਹੀ ਆਪਾਂ ਥੋੜਾ ਜਿਹਾ ਵੇਸਣ ਵੀ ਪਾਵਾਂਗੇ। ਇਹਦੇ ਨਾਲ ਰੋਟੀ ਬਹੁਤ ਹੀ ਕਰੰਚੀ ਬਣ ਕੇ ਤਿਆਰ ਹੁੰਦੀ ਆ ਤੇ ਟੇਸਟ ਵੀ ਬਹੁਤ ਲੱਗਦੀ ਆ। ਥੋੜ੍ਹੀ ਜਿਹੀ ਆਪਾਂ ਜੀਰਾ ਪਾਵਾਂਗੇ ਤੇ ਨਾਲ ਹੀ ਅਜਵਾਇਣ ਪਾਵਾਂਗੇ। ਅਜਵਾਇਣ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਆ ਤੇ ਨਾਲੇ ਆਪਣੇ ਹਾਜ਼ਮੇ ਵਾਸਤੇ ਵੀ ਵਧੀਆ ਹੁੰਦੀ ਆ। ਤੇ ਹੁਣ ਆਪਾਂ ਆਟਾ ਗੁੰਨਾਂਗੇ। ਪਹਿਲਾਂ ਤਾਂ ਆਪਾਂ ਇਹਨੂੰ ਮਿਕਸ ਕਰ ਲੈਣੇ ਇਸੇ ਤਰੀਕੇ ਦੇ ਨਾਲ ਹੀ। ਜੇ ਆਪਾਂ ਨੂੰ ਪਾਣੀ ਦੀ ਮਾਤਰਾ ਲੋੜ ਹੋਈ ਤੇ ਆਪਾਂ ਪਾਣੀ ਲਵਾਂਗੇ। ਵੈਸੇ ਅੱਜ ਮੈਂ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਅੱਜ ਮੈਂ ਦੁੱਧ ਪਾਉਂਗੀ ਪਰੌਂਠਿਆਂ ਦੇ ਵਿੱਚ। ਤੇ ਆਟਾ ਮੇਰਾ ਗੁੱਝਦਾ ਨਹੀਂ, ਇਸ ਕਰਕੇ ਮੈਂ ਹੁਣ ਥੋੜ੍ਹਾ ਜਿਹਾ ਦੁੱਧ ਲਿਆ ਹੋਇਆ, ਉਹ ਵਿੱਚ ਪਾਉਂਗੀ ਆਟੇ ਨੂੰ ਇਕਸਾਰ ਕਰਨ ਵਾਸਤੇ। ਹਾਂਜੀ, ਆਪਣਾ ਆਟਾ ਗੁੱਝ ਚੁੱਕਿਆ ਆ, ਸਾਰਾ ਬਾਈਂਡਿੰਗ ਵਧੀਆ ਤਰੀਕੇ ਨਾਲ ਗੁੱਝ ਚੁੱਕਿਆ ਆ। ਥੋੜ੍ਹਾ ਜਿਹਾ ਹੋਰ ਕਰਨਾ। ਇਹ ਆਪਣੇ ਅੱਖਾਂ ਵਾਸਤੇ ਵਿਟਾਮਿਨ ਏ, ਆਇਰਨ ਬਹੁਤ ਮਾਤਰਾ ਦੇ ਵਿੱਚ ਪਾਲਕ ਦੇ ਵਿੱਚ ਹੁੰਦਾ। ਕਈ ਵਾਰ ਬੱਚੇ ਉੱਦਾਂ ਨਹੀਂ ਖਾਂਦੇ ਤੇ ਇਸ ਤਰੀਕੇ ਨਾਲ ਪਰੌਂਠੇ ਬਣਾ ਕੇ ਦਿਓ। ਪਾਲਕ ਆਪਣੇ ਵਾਸਤੇ ਬਹੁਤ ਸਿਹਤਮੰਦ ਹੁੰਦੀ ਆ, ਵਧੀਆ ਹੁੰਦੀ ਆ ਤੇ ਅੱਖਾਂ ਵਾਸਤੇ ਵੀ ਵਧੀਆ ਹੁੰਦੀ ਆ। ਇਹਦੇ ਵਿੱਚ ਆਇਰਨ ਵੀ ਹੁੰਦਾ ਆ ਪਾਲਕ ਦੇ ਵਿੱਚ। ਜਿਸ ਤਰ੍ਹਾਂ ਬੱਚੇ ਕਈ ਵਾਰ ਪਾਲਕ ਨਹੀਂ ਖਾਂਦੇ ਬਣੀ, ਇਸ ਤਰੀਕੇ ਨਾਲ ਪਰੌਂਠੇ ਬਣਾ ਕੇ ਦਿਓਗੇ ਤੇ ਬਹੁਤ ਹੀ ਵਧੀਆ ਖਾਣਗੇ ਵੀ ਤੇ ਟੇਸਟੀ। ਉੱਪਰ ਮੱਖਣ ਲਾ ਕੇ ਦਿਓ ਤੇ ਹੋਰ ਟੇਸਟੀ ਲੱਗਣਗੇ।
ਖਾ ਲਓ ਜੀ, ਆਪਣੇ ਪਾਲਕ ਵਾਲੇ ਆਟਾ ਗੁੱਝ ਕੇ ਤਿਆਰ ਹੋ ਗਿਆ। ਆਪਾਂ ਹਲਕਾ ਜਿਹਾ ਇਹਨੂੰ ਆਪਾਂ ਘਿਓ ਲਾ ਕੇ ਤੇ ਸੈੱਟ ਕਰ ਦੇਵਾਂਗੇ। ਆਪਣਾ ਆਟਾ ਗੁੱਝ ਚੁੱਕਿਆ ਆ ਤੇ ਹੁਣ ਆਪਾਂ ਦਸ ਕੁ ਮਿੰਟ ਇਹਨੂੰ ਥੋੜ੍ਹੀ ਵੈਸੇ ਉਸੇ ਵੇਲੇ ਪਕਾ ਲੈਣ ਚਾਹੀਦੀ, ਕਿਉਂਕਿ ਪਾਲਕ ਹੈ, ਇਸ ਕਰਕੇ ਪਾਣੀ ਛੱਡ ਜਾਂਦੀ ਆ। ਫਿਰ ਵੀ ਆਪਾਂ ਇਹਨੂੰ ਪੰਜ ਕੁ ਮਿੰਟ ਆਪਾਂ ਇਹਨੂੰ ਰੈਸਟ ਦੇਵਾਂਗੇ। ਹਾਂਜੀ, ਆਪਣਾ ਆਟਾ ਸੈੱਟ ਹੋ ਗਿਆ ਤੇ ਹੁਣ ਆਪਾਂ ਗੋਲ ਗੋਲ ਪਰੌਂਠੀ ਵੀ ਬਣਾ ਸਕਦੇ ਤੁਸੀਂ ਤੇ ਫੁਲਕਾ ਵੀ ਬਣਾ ਸਕਦੇ ਜੋ। ਪਹਿਲਾਂ ਮੈਂ ਪਰੌਂਠੇ ਬਣਾਉਂਗੀ। ਥੋੜ੍ਹਾ ਜਿਹਾ ਘਿਓ ਲਾ ਕੇ ਇਹ ਆਟਾ ਛੇਤੀ ਹੀ ਪਤਲਾ ਹੋ ਜਾਂਦਾ, ਇਸ ਕਰਕੇ ਇਹਨੂੰ ਨਾਲ ਨਾਲ ਹੀ ਬਣਾਉਣਾ ਚਾਹੀਦੀ ਹੈ। ਹਾਂਜੀ, ਆਪਣੀ ਪਰੌਂਠੀ ਬਣ ਕੇ ਤਿਆਰ ਹੁੰਦੀ ਪਈ ਆ। ਆ ਦੇਖੋ, ਆਪਣਾ ਰੋਟੀ ਦਾ ਕਲਰ ਕਿੰਨਾ ਵਧੀਆ ਆਇਆ। ਦੋਵਾਂ ਪਾਸੋਂ ਆਪਣੀ ਰੋਟੀ ਬਹੁਤ ਵਧੀਆ ਤਰੀਕੇ ਨਾਲ ਸੇਕ ਗਈ ਆ ਤੇ ਕਰੰਚੀ ਵੀ ਬਹੁਤ ਬਣੀ ਹੋਈ ਆ। ਇਸੇ ਤਰੀਕੇ ਨਾਲ ਆਪਾਂ ਦੂਸਰੀ ਪਰੌਂਠੀ ਵੀ ਪਾਵਾਂਗੇ ਤੇ ਨਾਲ ਹੀ ਹੁਣ ਆਪਾਂ ਅਮੂਲ ਦਾ ਮੱਖਣ ਕੱਢਾਂਗੇ। ਪਾ ਦੋ ਵਿੱਚ। ਖਾ ਲਓ ਜੀ, ਖਾ ਲਓ।
ਵੀਡੀਓ ਪਸੰਦ ਆਈ ਹੋਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਏ।